ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਹਾਂ ਸਨੇਹਾ, ਲੈ ਕੇ ਹਾਜ਼ਰ ਹਾਂ ਦੇਸ਼ ਵਿਦੇਸ਼ ਦੀਆਂ ਖਬਰਾਂ। ਅੱਜ ਦਾ ਇਹ ਪ੍ਰੋਗਰਾਮ ਸਪਾਂਸਰ ਕੀਤਾ ਹੈ New Punjab Sweets and Restaurant Kelowna ਵਾਲਿਆਂ ਨੇ। ਕਰਨਾ ਹੈ ਡਾਈਨਿੰਗ ਜਾਂ ਟੇਕ ਆਊਟ ਜਾਂ ਕਰਾਉਣੀ ਹੈ ਕੇਟਰਿੰਗ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ New Punjab Sweets and Restaurant Kelowna ਵਾਲਿਆਂ ਨੂੰ। ਕਰਦੇ ਹਾਂ ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਸੁਰਖੀਆਂ ਦੇ ਨਾਲ। ਫਤਿਹਗੜ੍ਹ ਸਾਹਿਬ ਦੀ ਸਾਧਨਾ ਕਸਾਈ ਮਸਜਿਦ ਨੂੰ ਸੁਰੱਖਿਅਤ ਰੱਖਣ ਦੀ ਪਟੀਸ਼ਨ ਉੱਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਮੰਗਿਆ ਜਵਾਬ। ਮਰੀਅਮ ਨਵਾਜ਼ ਨੇ ਸੂਬੇ ਦੀ ਹਰ ਬੇਕਰੀ ਦੇ ਬਾਹਰ ਕੀਮਤਾਂ ਘਟਾਉਣ ਵਾਲੇ ਬੈਨਰ ਲਗਾਉਣ ਦੇ ਦਿੱਤੇ ਹੁਕਮ। ਸੌ ਕਾਂਗਰਸੀ ਨੇਤਾਵਾਂ ਨੇ ਦਿੱਤਾ ਅਸਤੀਫਾ। ਕੈਲਗਰੀ ਜੋੜੇ ਨੇ ਗੋਦ ਲਿਆ ਅਵਾਰਾ ਕੁੱਤਾ। ਕੈਲਗਰੀ ਸ਼ਹਿਰ ਨੇ ਸਾਲ ਦੋ ਹਜ਼ਾਰ ਤੇਈ ਲਈ ਦੋ ਸੌ ਅਠੱਤੀ ਮਿਲੀਅਨ ਡਾਲਰ ਦਾ ਬਜਟ ਸਰਪਲਸ ਪੋਸਟ ਕੀਤਾ। ਜਾਂਚ ਤੋਂ ਬਾਅਦ ਕੈਲਗਰੀ ਦੇ ਡਾਕਟਰ ਉੱਤੇ ਵੀਹ ਲੱਖ ਡਾਲਰ ਦੀ ਧੋਖਾਧੜੀ ਦਾ ਖੁਲਾਸਾ। ਟੋਰਾਂਟੋ ਹਵਾਈ ਅੱਡੇ ਉੱਤੇ ਦੋ ਪੁਆਇੰਟ ਦੋ ਕਰੋੜ ਡਾਲਰ ਦੀ ਸੋਨੇ ਦੀ ਚੋਰੀ ਦੇ ਮਾਮਲੇ 'ਚ ਏਅਰਲਾਈਨ ਕਰਮਚਾਰੀਆਂ ਸਮੇਤ ਛੇ ਗ੍ਰਿਫਤਾਰ। ਬਚਾਅ ਪੱਖ ਦਾ ਕਹਿਣਾ, ਟੋਰਾਂਟੋ ਪੁਲਿਸ ਅਧਿਕਾਰੀ ਦੀ ਮੌਤ ਦੁਖਾਂਤ ਸੀ ਪਰ ਅਪਰਾਧ ਨਹੀਂ। ਐਡਮਿੰਟਨ ਗੋਲਫ ਕੋਰਸ ਤੇ ਪਹਿਲੇ ਦਿਨ ਬਰਫ਼ ਨੇ ਪਾਈ ਰੁਕਾਵਟ। ਮੈਟਰੋ ਵੈਂਕੂਵਰ ਫੁੱਟਬਾਲ ਪ੍ਰਸ਼ੰਸਕ ਨੇ ਇੱਕ ਮਿਲੀਅਨ ਡਾਲਰ ਜਿੱਤੇ। ਦੁਬਈ ਹਵਾਈ ਅੱਡੇ ਤੇ ਹਫੜਾ ਦਫੜੀ। ਦੁਬਈ ਵਿੱਚ ਫਸੇ ਅਮਰੀਕੀ ਸੈਲਾਨੀ ਹੜ੍ਹਾਂ ਨਾਲ ਸਦਮੇ 'ਚ। ਪਾਕਿਸਤਾਨ ਅਤੇ ਅਫਗਾਨਿਸਤਾਨ ਵਿੱਚ ਹੜ੍ਹ ਕਾਰਨ ਇੱਕ ਸੌ ਪੈਂਤੀ ਲੋਕਾਂ ਦੀ ਮੌਤ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਫਤਿਹਗੜ੍ਹ ਸਾਹਿਬ ਦੀ ਸਾਧਨਾ ਕਸਾਈ ਮਸਜਿਦ ਦੀ ਸੁਰੱਖਿਆ ਅਤੇ ਸੰਭਾਲ ਲਈ ਦਾਇਰ ਜਨਹਿਤ ਪਟੀਸ਼ਨ ਉੱਤੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ। ਦੋਸ਼ ਹੈ ਕਿ ਭਾਰਤ ਸਰਕਾਰ ਅਤੇ ਸੂਬਾ ਸਰਕਾਰ ਨੇ ਵਿਰਾਸਤੀ ਸਥਾਨ ਸਾਧਨਾ ਕਸਾਈ ਮਸਜਿਦ, ਜਿਸ ਨੂੰ ਪੰਜਾਬ ਸਰਕਾਰ ਵੱਲੋਂ ਸੁਰੱਖਿਅਤ ਯਾਦਗਾਰ ਐਲਾਨਿਆ ਗਿਆ ਹੈ ਤੇ ਉਹ ਖਸਤਾ ਹਾਲਤ ਵਿੱਚ ਪਿਆ ਹੈ, ਉਸ ਦੀ ਮੁਰੰਮਤ ਜਾਂ ਸੰਭਾਲ ਦਾ ਕੰਮ ਨਹੀਂ ਕੀਤਾ ਗਿਆ ਹੈ। ਇਹ ਜਨਹਿਤ ਪਟੀਸ਼ਨ ਪੰਜਾਬ ਦੀ ਵਕੀਲ ਸੁਨੈਨਾ ਨੇ ਦਾਇਰ ਕੀਤੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਪ੍ਰਾਚੀਨ ਮੁਗਲ ਕਾਲ ਦੀ ਮਸਜਿਦ ਦੀ ਸਰਕਾਰ ਦੇਖਭਾਲ ਨਹੀਂ ਕਰ ਰਹੀ ਹੈ, ਜਿਸ ਕਾਰਨ ਇਸ ਦੀ ਹਾਲਤ ਵਿਗੜ ਰਹੀ ਹੈ। ਪਾਕਿਸਤਾਨ ਦੇ ਪੰਜਾਬ ਦੇ ਮੁੱਖ ਮੰਤਰੀ ਮਰੀਅਮ ਨਵਾਜ਼ ਨੇ ਪਾਰਦਰਸ਼ਤਾ ਅਤੇ ਸਮਰੱਥਾ ਨੂੰ ਯਕੀਨੀ ਬਣਾਉਣ ਲਈ ਸੂਬੇ ਭਰ ਵਿੱਚ ਹਰ ਬੇਕਰੀ ਜਾਂ ਤੰਦੂਰ ਦੇ ਬਾਹਰ ਬ੍ਰੈਡ ਦੀਆਂ ਘਟੀਆਂ ਕੀਮਤਾਂ ਨੂੰ ਉਜਾਗਰ ਕਰਨ ਵਾਲੇ ਬੈਨਰ ਲਗਾਉਣ ਦੇ ਨਿਰਦੇਸ਼ ਦਿੱਤੇ ਨੇ। ਮੁੱਖ ਮੰਤਰੀ ਨੇ ਇਹਨਾਂ ਬੈਨਰਾਂ ਦੇ ਡਿਜ਼ਾਈਨ ਅਤੇ ਸਮੱਗਰੀ ਨੂੰ ਹਰੀ ਝੰਡੀ ਦੇ ਦਿੱਤੀ ਹੈ ਅਤੇ ਰੋਟੀ ਉਤਪਾਦਾਂ ਦੀਆਂ ਕੀਮਤਾਂ ਅਤੇ ਭਾਰ ਦੋਵਾਂ ਬਾਰੇ ਸਪਸ਼ਟਤਾ ਦੀ ਜ਼ਰੂਰਤ ਉੱਤੇ ਜ਼ੋਰ ਦਿੱਤਾ ਹੈ। ਇਕਸਾਰਤਾ ਬਣਾਈ ਰੱਖਦਿਆਂ ਨਵਾਜ਼ ਨੇ ਬੈਨਰ ਦੇ ਰੰਗ, ਸੂਬਾਈ ਸਰਕਾਰ ਦਾ ਲੋਗੋ, ਉਹਨਾਂ ਦੀ ਤਸਵੀਰ ਅਤੇ ਪ੍ਰਵਾਨਿਤ ਟੈਕਸਟ ਵਿੱਚ ਕੋਈ ਬਦਲਾਅ ਨਹੀਂ ਕੀਤਾ ਹੈ। ਚੰਡੀਗੜ੍ਹ ਮਹਿਲਾ ਕਾਂਗਰਸ ਦੀ ਪ੍ਰਧਾਨ ਦੀਪਾ ਦੂਬੇ ਸਮੇਤ ਲਗਭਗ ਸੌ ਕਾਂਗਰਸੀ ਨੇਤਾਵਾਂ ਨੇ ਮੰਗਲਵਾਰ ਨੂੰ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਅਤੇ ਚੰਡੀਗੜ੍ਹ ਪਾਰਟੀ ਪ੍ਰਧਾਨ ਹਰਮੋਹਿੰਦਰ ਸਿੰਘ ਲੱਕੀ ਨੂੰ ਹਟਾਉਣ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਜਦੋਂ ਪਾਰਟੀ ਨੇ ਬੰਸਲ ਦੀ ਥਾਂ ਮਨੀਸ਼ ਤਿਵਾੜੀ ਨੂੰ ਚੰਡੀਗੜ੍ਹ ਤੋਂ ਲੋਕ ਸਭਾ ਉਮੀਦਵਾਰ ਐਲਾਨਿਆ ਤਾਂ ਲੱਕੀ ਨੇ ਇੱਕ ਗੁਪਤ ਪੋਸਟ ਪਾ ਕੇ ਕਿਹਾ, ਪਵਨ ਬਾਂਸਲ ਦੇ ਸਾਥ ਹੋ ਗਿਆ ਖੇਲ, ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ ਉਮੀਦਵਾਰ। ਜ਼ਿਕਰਯੋਗ ਹੈ ਕਿ ਅਸਤੀਫਾ ਦੇਣ ਵਾਲੇ ਜ਼ਿਆਦਾਤਰ ਵਰਕਰ ਸਾਬਕਾ ਰੇਲ ਮੰਤਰੀ ਪਵਨ ਕੁਮਾਰ ਬਾਂਸਲ ਦੇ ਸਮਰਥਕ ਹਨ। ਪਵਨ ਬਾਂਸਲ ਦੀ ਬਜਾਏ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਦੀ ਨਾਮਜ਼ਦਗੀ ਨੇ ਕਾਂਗਰਸ ਵਿੱਚ ਅੰਦਰੂਨੀ ਕਲੇਸ਼ ਪੈਦਾ ਕਰ ਦਿੱਤਾ ਹੈ। ਬਾਂਸਲ ਸਾਲ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਚੰਡੀਗੜ੍ਹ ਤੋਂ ਭਾਜਪਾ ਦੀ ਕਿਰਨ ਖੇਰ ਤੋਂ ਛਿਆਲੀ ਹਜ਼ਾਰ ਨੌ ਸੌ ਸੱਤਰ ਵੋਟਾਂ ਦੇ ਫਰਕ ਨਾਲ ਹਾਰ ਗਏ ਸਨ। ਇਸ ਵਾਰ ਚੰਡੀਗੜ੍ਹ ਵਿੱਚ ਮੁਕਾਬਲਾ ਦੋ ਪੱਖੀ ਹੋਵੇਗਾ, ਕਿਉਂਕਿ ਕਾਂਗਰਸ ਇੰਡੀਆ ਬਲਾਕ ਦੇ ਹਿੱਸੇ ਵਜੋਂ ਲੜ ਰਹੀ ਹੈ। ਚੰਡੀਗੜ੍ਹ ਤੋਂ ਪਿਛਲੀਆਂ ਦੋ ਲੋਕ ਸਭਾ ਚੋਣਾਂ ਜਿੱਤਣ ਵਾਲੀ ਭਾਜਪਾ ਨੂੰ ਇਸ ਖੇਤਰ ਤੋਂ ਹੈਟ੍ਰਿਕ ਦੀ ਉਮੀਦ ਹੈ। ਲੈ ਚੱਲਦੇ ਹਾਂ ਕੈਲਗਰੀ ਦੀ ਖਬਰ ਦੇ ਵੱਲ। ਕੈਲਗਰੀ ਦਾ ਐਨੀਮਲ ਸਰਵਿਸ ਸੈਂਟਰ ਇੱਕ ਗੋਦ ਲੈਣ ਦੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਸਾਂਝੀ ਕਰ ਰਿਹਾ ਹੈ, ਜਿਸ ਨੇ ਇੱਕ ਡਰੇ ਹੋਏ ਅਤੇ ਜ਼ਖਮੀ ਅਵਾਰਾ ਕੁੱਤੇ ਨੂੰ ਖੁਸ਼ ਅਤੇ ਸਿਹਤਮੰਦ ਕੁੱਤੇ ਵਿੱਚ ਬਦਲਣ 'ਚ ਮਦਦ ਕੀਤੀ। ਅਧਿਕਾਰੀਆਂ ਨੇ ਪਹਿਲੀ ਵਾਰ ਇਸ ਕੁੱਤੇ ਦਾ ਜਨਵਰੀ ਵਿੱਚ ਬਾਰਡਰ ਕੋਲੀ ਕ੍ਰਾਸ ਵੈਲੀ ਦਾ ਵੇਰਵਾ ਸਾਂਝਾ ਕੀਤਾ ਸੀ। ਇਹ ਅਵਾਰਾ ਕੁੱਤਾ ਅਕਤੂਬਰ ਦੋ ਹਜ਼ਾਰ ਤੇਈ 'ਚ ਸ਼ੈਲਟਰ ਵਿੱਚ ਰਹਿ ਗਿਆ ਸੀ, ਜਿਸ ਦੀ ਹਾਲਤ ਖਰਾਬ ਹੋ ਗਈ ਸੀ। ਹੁਣ ਮਹੀਨਿਆਂ ਬਾਅਦ ਇਹ ਵੈਲੀ ਬਦਲ ਗਿਆ ਹੈ। ਅਰਧ ਰਿਟਾਇਰਡ ਜੋੜੇ ਪੀਟਰ ਅਤੇ ਕੌਰਨੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਬੀਸੀ ਵਿੱਚ ਛੁੱਟੀਆਂ ਦੌਰਾਨ ਵੈਲੀ ਬਾਰੇ ਇੱਕ ਕਹਾਣੀ ਸੁਣਨ ਨੂੰ ਮਿਲੀ। ਕੌਰਨੀ ਨੇ ਬੁੱਧਵਾਰ ਨੂੰ ਇੱਕ ਪ੍ਰੈਸ ਬਿਆਨ ਵਿੱਚ ਕਿਹਾ ਕਿ ਉਸ ਦੀ ਕਹਾਣੀ ਸੁਣ ਕੇ ਮੇਰਾ ਦਿਲ ਪਿਘਲ ਗਿਆ। ਮੈਨੂੰ ਉਸ ਵੇਲੇ ਤੋਂ ਹੀ ਪਤਾ ਸੀ ਕਿ ਵੈਲੀ ਸਾਡਾ ਸੀ। ਕੈਲਗਰੀ ਵਾਪਸ ਆਉਂਦੇ ਹੀ ਜੋੜੇ ਨੇ ਵੈਲੀ ਨੂੰ ਮਿਲਣ ਦਾ ਸਮਾਂ ਬੁੱਕ ਕੀਤਾ। ਕੁਝ ਹਫ਼ਤਿਆਂ ਦੇ ਇਕੱਠੇ ਰਹਿਣ ਤੋਂ ਬਾਅਦ ਵੈਲੀ ਨੇ ਆਪਣੇ ਨਵੇਂ ਘਰ ਵਿੱਚ ਬਹੁਤ ਆਰਾਮਦਾਇਕ ਹੋਣਾ ਸ਼ੁਰੂ ਕਰ ਦਿੱਤਾ ਸੀ। ਘਾਟੇ ਨਾਲ ਭਰੀ ਦੁਨੀਆ ਵਿੱਚ ਕੈਲਗਰੀ ਸ਼ਹਿਰ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਤੀ ਸਾਲ ਲਈ ਬਜਟ ਸਰਪਲਸ ਪੋਸਟ ਕੀਤਾ ਹੈ। ਮੰਗਲਵਾਰ ਨੂੰ ਸਿਟੀ ਕੌਂਸਲ ਦੀ ਕਾਰਜਕਾਰੀ ਕਮੇਟੀ ਦੀ ਬੈਠਕ ਵਿੱਚ ਪੇਸ਼ ਕੀਤੀ ਗਈ ਕਾਰਪੋਰੇਟ ਯੋਜਨਾਬੰਦੀ ਅਤੇ ਵਿੱਤੀ ਸੇਵਾਵਾਂ ਦੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਸਰਪਲਸ ਲਗਭਗ ਦੋ ਸੌ ਅਠੱਤੀ ਮਿਲੀਅਨ ਡਾਲਰ ਸੀ। ਇਹ ਦੋ ਹਜ਼ਾਰ ਬਾਈ ਦੇ ਬਜਟ ਸਰਪਲਸ ਤੋਂ ਥੋੜਾ ਘੱਟ ਹੈ, ਜੋ ਕਿ ਦੋ ਸੌ ਅਠਵੰਜਾ ਪੁਆਇੰਟ ਸੱਤ ਮਿਲੀਅਨ ਡਾਲਰ ਸੀ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਸਰਪਲਸ ਨਿਵੇਸ਼ ਆਮਦਨ ਅਤੇ ਪੂਰਕ ਮਾਲੀਆ, ਕਾਰਪੋਰੇਟ ਖਰਚ ਵਿੱਚ ਕਮੀ ਅਤੇ ਕਈ ਟੈਕਸ ਸਮਰੱਥ ਸੇਵਾਵਾਂ ਵਿੱਚ ਅਨੁਕੂਲ ਭਿੰਨਤਾ ਦਾ ਨਤੀਜਾ ਹੈ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਸਰਪਲਸ ਵਿੱਚੋਂ ਦਸ ਕਰੋੜ ਡਾਲਰ ਪਹਿਲਾਂ ਹੀ ਕੌਂਸਲ ਦੁਆਰਾ ਸ਼ਹਿਰ ਭਰ ਵਿੱਚ ਕਮਿਊਨਿਟੀ ਤਰਜੀਹਾਂ ਵਿੱਚ ਇੱਕ ਵਾਰ ਨਿਵੇਸ਼ ਲਈ ਵਚਨਬੱਧ ਕੀਤੇ ਜਾ ਚੁੱਕੇ ਨੇ। ਕੈਲਗਰੀ ਦੇ ਇੱਕ ਡਾਕਟਰ ਤੇ ਸੂਬੇ ਵਿੱਚ ਲੱਖਾਂ ਡਾਲਰ ਦੇ ਝੂਠੇ ਦਾਅਵੇ ਕਰਨ ਦੇ ਦੋਸ਼ ਵਿੱਚ ਧੋਖਾਧੜੀ ਦਾ ਦੋਸ਼ ਲਗਾਇਆ ਗਿਆ ਹੈ। ਸਰਵਿਸ ਅਲਬਰਟਾ ਦੀ ਸਿਹਤ ਜਾਂਚ ਇਕਾਈ ਨੇ ਮਾਰਚ ਦੋ ਹਜ਼ਾਰ ਵੀਹ ਅਤੇ ਜੂਨ ਦੋ ਹਜ਼ਾਰ ਬਾਈ ਦੇ ਵਿਚਕਾਰ ਐਡਮਿੰਟਨ ਟ੍ਰੇਲ ਨਾਰਥ ਈਸਟ ਤੇ ਐਸਐਫ ਮੈਡੀਕਲ ਕਲੀਨਿਕ ਵਿੱਚ ਕੰਮ ਕਰਨ ਵਾਲੇ ਡਾਕਟਰ ਦੇ ਬਿਲਿੰਗ ਇਤਿਹਾਸ ਦੀ ਜਾਂਚ ਕੀਤੀ। ਫਿਰ ਉਹਨਾਂ ਨੇ ਕੈਲਗਰੀ ਪੁਲਿਸ ਨੂੰ ਸੂਚਿਤ ਕੀਤਾ, ਜਦੋਂ ਪਤਾ ਲੱਗਿਆ ਕਿ ਡਾਕਟਰ ਨੇ ਦੋ ਸਾਲਾਂ ਦੀ ਮਿਆਦ ਵਿੱਚ Alberta health care insurance plan ਨੂੰ ਕਥਿਤ ਤੌਰ ਤੇ ਲਗਭਗ ਦੋ ਪੁਆਇੰਟ ਦੋ ਮਿਲੀਅਨ ਡਾਲਰ ਦੇ ਝੂਠੇ ਬਿਲਿੰਗ ਦਾਅਵੇ ਪੇਸ਼ ਕੀਤੇ ਸਨ। ਪੁਲਿਸ ਨੇ ਬੁੱਧਵਾਰ ਨੂੰ ਇੱਕ ਪ੍ਰੈਸ ਬਿਆਨ ਵਿੱਚ ਕਿਹਾ ਕਿ ਇਹ ਦੋਸ਼ ਲਗਾਇਆ ਗਿਆ ਹੈ ਕਿ doctor Alberta health care insurance plan ਨੂੰ ਕੰਮ ਦੇ ਅਸਲ ਘੰਟਿਆਂ ਤੋਂ ਇਲਾਵਾ ਵਾਧੂ ਸਮੇਂ ਲਈ ਬਿੱਲ ਦੇ ਰਿਹਾ ਸੀ। ਕੈਲਗਰੀ ਦੀ ਰਹਿਣ ਵਾਲੀ ਉਣੰਜਾ ਸਾਲਾ ਸ਼ਬੀਨਾ ਫਜ਼ਲਾ ਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਧੋਖਾਧੜੀ ਦਾ ਦੋਸ਼ ਲਗਾਇਆ ਗਿਆ ਤੇ ਉਸ ਨੂੰ ਸੋਲਾਂ ਮਈ ਨੂੰ ਅਦਾਲਤ ਵਿੱਚ ਪੇਸ਼ ਹੋਣਾ ਪਵੇਗਾ। ਰੁਖ ਕਰਦੇ ਹਾਂ ਟੋਰਾਂਟੋ ਦੀ ਇੱਕ ਖਬਰ ਦੇ ਵੱਲ। ਕੱਲ ਅਸੀਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀ, ਕੈਨੇਡਾ ਤੇ ਅਮਰੀਕਾ ਦੇ ਪੀਅਰਸਨ ਕੌਮਾਂਤਰੀ ਹਵਾਈ ਅੱਡੇ ਤੇ ਪਿਛਲੇ ਸਾਲ ਕਰੋੜਾਂ ਡਾਲਰ ਦਾ ਸੋਨਾ ਚੋਰੀ ਕਰਨ ਦੇ ਮਾਮਲੇ 'ਚ ਛੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਤਿੰਨ ਹੋਰ ਲੋਕਾਂ ਲਈ ਵੀ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਨੇ, ਜਿਸ ਨੂੰ ਉਹਨਾਂ ਨੇ ਅੰਦਰੂਨੀ ਕੰਮ ਦੱਸਿਆ। ਸਾਰੇ ਨੌਂ ਸ਼ੱਕੀਆਂ ਉੱਤੇ ਉੱਨੀ ਤੋਂ ਵੱਧ ਦੋਸ਼ ਲਗਾਏ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਇੱਕ ਏਅਰ ਕਾਰਗੋ ਕੰਟੇਨਰ, ਜਿਸ ਵਿੱਚ ਬਾਈ ਮਿਲੀਅਨ ਕੈਨੇਡੀਅਨ ਡਾਲਰ ਤੋਂ ਵੱਧ ਕੀਮਤ ਦੀਆਂ ਸੋਨੇ ਦੀਆਂ ਛੜਾਂ ਅਤੇ ਵਿਦੇਸ਼ੀ ਕਰੰਸੀ ਸੀ, ਜਾਅਲੀ ਕਾਗਜ਼ੀ ਕਾਰਵਾਈ ਦੀ ਵਰਤੋਂ ਕਰਦਿਆਂ ਇੱਕ ਸੁਰੱਖਿਅਤ ਸਟੋਰੇਜ ਸੁਵਿਧਾ ਤੋਂ ਚੋਰੀ ਕੀਤੀ ਗਈ। ਇਹ ਸੋਨਾ ਤੇ ਕਰੰਸੀ ਸਵਿਟਜ਼ਰਲੈਂਡ ਦੇ ਜ਼ਿਊਰਿਕ ਤੋਂ ਏਅਰ ਕੈਨੇਡਾ ਦੀ ਉਡਾਨ ਰਾਹੀਂ ਪਹੁੰਚੀ ਸੀ। ਪੁਲਿਸ ਦਾ ਕਹਿਣਾ ਹੈ ਕਿ ਏਅਰ ਕੈਨੇਡਾ ਦੇ ਘੱਟੋ-ਘੱਟ ਦੋ ਸਾਬਕਾ ਕਰਮਚਾਰੀਆਂ ਨੇ ਕਥਿਤ ਤੌਰ ਤੇ ਚੋਰੀ ਵਿੱਚ ਮਦਦ ਕੀਤੀ ਸੀ। ਇੱਕ ਹੁਣ ਹਿਰਾਸਤ ਵਿੱਚ ਹੈ ਅਤੇ ਦੂਸਰੇ ਦੋਸ਼ੀ ਲਈ ਗ੍ਰਿਫਤਾਰੀ ਦਾ ਵਾਰੰਟ ਜਾਰੀ ਕੀਤਾ ਗਿਆ ਹੈ। ਟੋਰਾਂਟੋ ਤੋਂ ਬਚਾਅ ਪੱਖ ਦੇ ਵਕੀਲਾਂ ਨੇ ਬੁੱਧਵਾਰ ਨੂੰ ਜੂਰੀ ਮੈਂਬਰਾਂ ਨੂੰ ਦਿੱਤੀ ਆਪਣੀ ਆਖਰੀ ਪਟੀਸ਼ਨ 'ਚ ਦਲੀਲ ਦਿੱਤੀ ਹੈ ਕਿ ਟੋਰਾਂਟੋ ਪੁਲਿਸ ਅਧਿਕਾਰੀ ਨੂੰ ਕੁਚਲਣ ਦੇ ਦੋਸ਼ੀ ਵਿਅਕਤੀ ਦਾ ਇਰਾਦਾ ਕਿਸੇ ਨੂੰ ਮਾਰਨ ਦਾ ਨਹੀਂ ਸੀ ਅਤੇ ਉਸ ਨੇ ਆਪਣੇ ਪਰਿਵਾਰ ਲਈ ਖਤਰਾ ਹੋਣ ਦੇ ਮੱਦੇਨਜ਼ਰ ਉਚਿਤ ਵਿਵਹਾਰ ਕੀਤਾ। ਬਚਾਅ ਪੱਖ ਦੇ ਵਕੀਲ ਨਾਦਰ ਹਸਨ ਨੇ ਕਿਹਾ ਕਿ ਉਮਰ ਜ਼ਮੀਰ ਨੂੰ ਇਹ ਨਹੀਂ ਪਤਾ ਸੀ ਕਿ ਅੱਧੀ ਰਾਤ ਤੋਂ ਬਾਅਦ ਅੰਡਰਗਰਾਉਂਡ ਪਾਰਕਿੰਗ ਗੈਰੇਜ ਵਿੱਚ ਉਹਨਾਂ ਦੀ ਕਾਰ ਵੱਲ ਭੱਜਣ ਵਾਲੇ ਲੋਕ ਸਾਦੇ ਕੱਪੜਿਆਂ ਵਾਲੇ ਪੁਲਿਸ ਅਧਿਕਾਰੀ ਸਨ ਅਤੇ ਉਹਨਾਂ ਨੇ ਸਥਿਤੀ ਤੋਂ ਬਚਣ ਦੀ ਕੋਸ਼ਿਸ਼ ਕੀਤੀ। ਹਸਨ ਨੇ ਕਿਹਾ ਕਿ ਜ਼ਮੀਰ ਨੂੰ ਨਹੀਂ ਪਤਾ ਸੀ ਕਿ ਕਾਂਸਟੇਬਲ ਜ਼ਫਰੀ ਜ਼ਮੀਨ ਉੱਤੇ ਡਿੱਗ ਗਿਆ। ਉਹ ਉਸ ਨੂੰ ਨਹੀਂ ਦੇਖ ਸਕਿਆ ਕਿਉਂਕਿ ਅਧਿਕਾਰੀ ਕਾਰ ਦੇ ਬਲਾਈਂਡ ਜ਼ੋਨ ਵਿੱਚ ਸੀ। ਬਚਾਅ ਪੱਖ ਦੇ ਵਕੀਲ ਨੇ ਕਿਹਾ ਕਿ ਇਹ ਕੋਈ ਅਪਰਾਧਿਕ ਕਾਰਵਾਈ ਨਹੀਂ ਸੀ, ਅਸੀਂ ਸਾਰੇ ਸਹਿਮਤ ਹਾਂ, ਇਹ ਇੱਕ ਦੁਖਾਂਤ ਸੀ। ਜ਼ਮੀਰ ਨੇ ਫਸਟ ਡਿਗਰੀ ਕਤਲ ਦਾ ਦੋਸ਼ ਨਹੀਂ ਮੰਨਿਆ। ਹਾਲਾਂਕਿ ਬਸੰਤ ਰੁੱਤ ਦੀ ਬਰਫ਼ਬਾਰੀ ਤਜਰਬੇਕਾਰ ਐਡਮਿੰਟਨ ਵਾਸੀਆਂ ਲਈ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋਣੀ ਚਾਹੀਦੀ, ਪਰ ਬੁੱਧਵਾਰ ਨੂੰ ਲਿੰਕ ਤੇ ਆਉਣ ਦੀ ਉਮੀਦ ਕਰ ਰਹੇ ਗੋਲਫਰਜ਼ ਲਈ ਇਹ ਥੋੜ੍ਹੀ ਨਿਰਾਸ਼ਾਜਨਕ ਸੀ। ਵਿਕਟੋਰੀਆ ਗੋਲਫ ਕੋਰਸ ਪਹਿਲਾਂ ਬੁੱਧਵਾਰ ਨੂੰ ਖੁੱਲ੍ਹਣ ਵਾਲਾ ਸੀ, ਪਰ ਬੁੱਧਵਾਰ ਸਵੇਰੇ ਬਰਫ਼ ਦੀ ਤਾਜ਼ਾ ਚਾਦਰ ਕਾਰਨ ਕੋਰਸ ਯੋਜਨਾ ਅਨੁਸਾਰ ਨਹੀਂ ਖੁੱਲ੍ਹਿਆ। ਐਡਮਿੰਟਨ ਸ਼ਹਿਰ ਮੁਤਾਬਿਕ ਰੰਡਲ ਗੋਲਫ ਕੋਰਸ ਵੀ ਬੰਦ ਕਰ ਦਿੱਤਾ ਗਿਆ। ਐਡਮਿੰਟਨ ਸ਼ਹਿਰ ਦੀ ਕ੍ਰਿਸਟੀਨਾ ਨੇ ਕਿਹਾ ਕਿ ਆਮ ਤੌਰ ਤੇ ਸ਼ਹਿਰ ਅਪ੍ਰੈਲ ਦੇ ਤੀਜੇ ਤੋਂ ਚੌਥੇ ਹਫ਼ਤੇ ਤੱਕ ਸਾਡੇ ਗੋਲਫ ਕੋਰਸ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ ਤੇ ਇਹ ਮੌਸਮ ਤੇ ਹੀ ਨਿਰਭਰ ਕਰਦਾ ਹੈ। ਉਹਨਾਂ ਕਿਹਾ ਕਿ ਸਟਾਫ ਇਸ ਬਰਫ਼ਬਾਰੀ ਤੋਂ ਨਿਰਾਸ਼ ਹੈ, ਪਰ ਅਸੀਂ ਹਾਲੇ ਵੀ ਆਪਣੇ ਸਮੇਂ ਤੋਂ ਅੱਗੇ ਹਾਂ। ਲੋਟੋ ਛੇ ਸੌ ਉਨੰਚਾਸ ਦਾ ਵੱਡਾ ਸਕੋਰ ਬਣਾਉਣ ਤੋਂ ਬਾਅਦ ਵਾਈਟ ਰੌਕ ਮੈਨ ਜਸ਼ਨ ਮਨਾ ਰਿਹਾ ਹੈ। ਜੋਸ਼ੂਆ ਸਟੈਨ ਨੇ ਤਿੰਨ ਅਪ੍ਰੈਲ ਦੇ ਡਰਾਅ ਲਈ ਜੇਤੂ ਟਿਕਟ ਖਰੀਦਣ ਤੋਂ ਬਾਅਦ ਇੱਕ ਮਿਲੀਅਨ ਡਾਲਰ ਜਿੱਤੇ ਹਨ। ਸਟੈਨ ਨੇ ਕਿਹਾ ਕਿ ਰਾਤ ਇੱਕ ਵਜੇ ਮੈਂ ਘਰ ਵਿੱਚ ਸੀ। ਮੈਂ ਆਪਣੀ ਟਿਕਟ ਦੀ ਜਾਂਚ ਕਰਨ ਲਈ ਪਲੇਨਾਓ ਡਾਟ ਕਾਮ ਦੀ ਵਰਤੋਂ ਕੀਤੀ। ਸਟੈਨ ਨੇ B C lottery corporation ਦੀ ਇੱਕ ਪ੍ਰੈਸ ਰਿਲੀਜ਼ ਵਿੱਚ ਕਿਹਾ ਕਿ ਪਹਿਲਾ ਵਿਚਾਰ ਜੋ ਮਨ ਵਿੱਚ ਆਇਆ ਉਹ ਇਹ ਸੀ ਕਿ ਮੈਂ ਆਪਣੀ ਜ਼ਿੰਦਗੀ ਅਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਕਿਵੇਂ ਬਦਲਾਂਗਾ। ਇੱਕ ਵੱਡਾ ਫੁੱਟਬਾਲ ਪ੍ਰਸ਼ੰਸਕ ਸਟੈਨ ਖੇਡਾਂ ਦੀ ਯਾਤਰਾ ਕਰਨ ਲਈ ਆਪਣੀ ਜਿੱਤ ਦੀ ਵਰਤੋਂ ਕਰਨ ਦੀ ਯੋਜਨਾ ਬਣਾ ਰਿਹਾ ਹੈ। ਉਹ ਕੁਝ ਪੈਸੇ ਘਰ ਲਈ ਡਾਊਨ ਪੇਮੈਂਟ ਲਈ ਵੀ ਲਗਾਉਣਾ ਚਾਹੁੰਦਾ ਹੈ ਅਤੇ ਆਪਣੇ ਮਾਪਿਆਂ ਦੀ ਮਦਦ ਕਰਨਾ ਚਾਹੁੰਦਾ ਹੈ। ਜੇਤੂ ਟਿਕਟ ਸਰੀ ਦੇ ਮਾਰਟਿਨ ਡਰਾਈਵ ਤੇ ਸੈਮੀ ਹੁਮੂ ਟਾਊਨ ਪੈਂਟਰੀ ਦੇ ਗੈਸ ਸਟੇਸ਼ਨ ਤੋਂ ਖਰੀਦੀ ਗਈ ਸੀ। ਲੈ ਚੱਲਦੇ ਹਾਂ ਦੁਬਈ ਦੀ ਖਬਰਾਂ ਦੇ ਵੱਲ। ਦੁਬਈ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਹੜ੍ਹ ਕਾਰਨ ਹਫੜਾ ਦਫੜੀ ਮਚ ਰਹੀ ਹੈ, ਕਿਉਂਕਿ ਯੂ ਏ ਈ ਪਚੱਤਰ ਸਾਲਾਂ ਵਿੱਚ ਸਭ ਤੋਂ ਭਾਰੀ ਬਾਰਿਸ਼ ਨਾਲ ਪ੍ਰਭਾਵਿਤ ਹੋਇਆ ਹੈ। ਮੰਗਲਵਾਰ ਰਾਤ ਨੂੰ ਹਵਾਈ ਅੱਡੇ ਉੱਤੇ ਆਉਣ ਵਾਲੀਆਂ ਉਡਾਣਾਂ ਰੋਕ ਦਿੱਤੀਆਂ ਗਈਆਂ ਸਨ, ਕਿਉਂਕਿ ਜਹਾਜ਼ ਦੇ ਉਤਰਨ ਤੋਂ ਬਾਅਦ ਟੈਕਸੀਵੇ ਤੇ ਹੜ੍ਹ ਦਾ ਪਾਣੀ ਭਰ ਗਿਆ ਸੀ। ਦੁਬਈ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਸੈਲਾਨੀਆਂ ਨਾਲ ਟਰਮੀਨਲ ਭਰੇ ਹੋਏ ਸਨ, ਜਦੋਂ ਕਿ ਹੋਰ ਯਾਤਰੀਆਂ ਨੇ ਹਵਾਈ ਅੱਡੇ ਉੱਤੇ ਸੌਣ ਦਾ ਸਹਾਰਾ ਲਿਆ। ਬੁੱਧਵਾਰ ਸਵੇਰੇ ਦੁਬਈ ਹਵਾਈ ਅੱਡੇ ਦੇ ਸੰਚਾਲਕਾਂ ਦੁਆਰਾ ਸੋਸ਼ਲ ਮੀਡੀਆ ਤੇ ਸਾਂਝੇ ਕੀਤੇ ਗਏ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਅਸੀਂ ਤੁਹਾਨੂੰ ਸਲਾਹ ਦਿੰਦੇ ਹਾਂ ਕਿ ਜਦੋਂ ਤੱਕ ਬਹੁਤ ਜ਼ਰੂਰੀ ਨਾ ਹੋਵੇ, ਹਵਾਈ ਅੱਡੇ ਤੇ ਨਾ ਆਓ। ਉਡਾਣਾਂ ਵਿੱਚ ਦੇਰੀ ਜਾਰੀ ਹੈ ਤੇ ਉਹਨਾਂ ਦਾ ਮਾਰਗ ਬਦਲਿਆ ਜਾ ਰਿਹਾ ਹੈ। ਇੱਕ ਹੋਰ ਖਬਰ ਦੁਬਈ ਤੋਂ ਸਾਹਮਣੇ ਆ ਰਹੀ ਹੈ। ਅਮਰੀਕੀ ਸੈਲਾਨੀ ਦੁਬਈ ਵਿੱਚ ਫਸੇ ਹੋਏ ਨੇ ਕਿਉਂਕਿ ਮਾਰੂਥਲ ਦੇਸ਼ ਇਤਿਹਾਸਿਕ ਹੜ੍ਹਾਂ ਨਾਲ ਸ਼ਹਿਰ ਭਿੱਜ ਗਿਆ ਅਤੇ ਇਸ ਦੇ ਹਵਾਈ ਅੱਡੇ ਨੂੰ ਬੰਦ ਕਰ ਦਿੱਤਾ ਗਿਆ ਹੈ। ਲਾਸ ਐਂਜਲਸ ਦੀ ਇੱਕ ਅਮਰੀਕੀ ਸੈਲਾਨੀ ਨੇ ਮੰਗਲਵਾਰ ਨੂੰ ਦੁਬਈ ਵਿੱਚ ਵੀਡੀਓ ਰਾਹੀਂ ਦੱਸਿਆ ਕਿ ਹਰ ਕੋਈ ਇੱਥੇ ਫਸਿਆ ਹੋਇਆ ਹੈ। ਉਹਨਾਂ ਕਿਹਾ ਕਿ ਸ਼ਾਬਦਿਕ ਤੌਰ ਤੇ ਤੁਸੀਂ ਇੰਟਰਨੈਟ ਤੇ ਜੋ ਵੀ ਦੇਖ ਰਹੇ ਹੋ, ਉਹ ਸੱਚ ਹੈ। ਹੜ੍ਹ, ਮਾਲ ਢਹਿ ਜਾਣਾ, ਲੋਕ ਆਪਣੀਆਂ ਕਾਰਾਂ ਵਿੱਚ ਫਸ ਗਏ ਨੇ। ਸੜਕਾਂ ਤੇ ਹੜ੍ਹਾਂ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰਦਿਆਂ ਲੋਕ ਕਰੰਟ ਲੱਗਣ ਨਾਲ ਜ਼ਖਮੀ ਵੀ ਹੋਏ ਨੇ। ਲੈ ਚੱਲਦੇ ਹਾਂ ਪਾਕਿਸਤਾਨ ਦੀ ਖਬਰਾਂ ਦੇ ਵੱਲ। ਅਧਿਕਾਰੀਆਂ ਨੇ ਦੱਸਿਆ ਕਿ ਮੱਧ ਏਸ਼ੀਆ ਦੇ ਕੁਝ ਹਿੱਸਿਆਂ ਵਿੱਚ ਮਰਨ ਵਾਲਿਆਂ ਦੀ ਗਿਣਤੀ 'ਚ ਤੇਜ਼ੀ ਨਾਲ ਵਾਧਾ ਹੋਇਆ, ਕਿਉਂਕਿ ਹਾਲ ਹੀ ਦੇ ਦਿਨਾਂ 'ਚ ਅਸਧਾਰਨ ਤੌਰ ਤੇ ਖਰਾਬ ਮੌਸਮ ਕਾਰਨ ਇਸ ਖੇਤਰ ਵਿੱਚ ਮੌਤਾਂ ਦੀ ਗਿਣਤੀ ਵੱਧ ਕੇ ਘੱਟੋ-ਘੱਟ ਇੱਕ ਸੌ ਪੈਂਤੀ ਹੋ ਗਈ ਹੈ। ਅਫਗਾਨਿਸਤਾਨ ਸਰਕਾਰ ਦੇ ਆਫਤ ਪ੍ਰਬੰਧਨ ਵਿਭਾਗ ਨੇ ਦੱਸਿਆ ਕਿ ਪਿਛਲੇ ਪੰਜ ਦਿਨਾਂ 'ਚ ਭਾਰੀ ਮੀਂਹ ਕਾਰਨ ਕਰੀਬ ਸੱਤਰ ਲੋਕਾਂ ਦੀ ਮੌਤ ਹੋ ਗਈ। ਬੁੱਧਵਾਰ ਨੂੰ ਪਾਕਿਸਤਾਨ ਤੋਂ ਵੀ ਅਜਿਹੀ ਹੀ ਗਿਣਤੀ ਸਾਹਮਣੇ ਆਈ ਹੈ, ਜਿੱਥੇ ਤਸਵੀਰਾਂ ਵਿੱਚ ਪੈਦਲ ਯਾਤਰੀਆਂ ਦੀ ਭੀੜ ਨੂੰ ਜਨਤਕ ਸੜਕਾਂ ਅਤੇ ਪੁਲਾਂ ਤੇ ਇਕੱਠੇ ਹੋਏ ਡੂੰਘੇ ਪਾਣੀ ਵਿੱਚੋਂ ਲੰਘਦੇ ਹੋਏ ਦਿਖਾਇਆ ਗਿਆ ਸੀ। ਪਾਕਿਸਤਾਨ ਮੌਸਮ ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਜ਼ਹੀਰ ਅਹਿਮਦ ਬਾਬਰ ਨੇ ਦੱਸਿਆ ਕਿ ਜਲਵਾਯੂ ਪਰਿਵਰਤਨ ਕਾਰਨ ਅਪ੍ਰੈਲ ਵਿੱਚ ਪਾਕਿਸਤਾਨ 'ਚ ਭਾਰੀ ਬਾਰਿਸ਼ ਹੋ ਰਹੀ ਹੈ। ਇਹ ਸੀ ਅੱਜ ਦਾ ਬੁਲੇਟਿਨ। ਅਗਲਾ ਬੁਲੇਟਿਨ ਲੈ ਕੇ ਫੇਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ। ਧੰਨਵਾਦ।